ਹਲੇ ਛੇ ਮਹੀਨੇ ਪਹਿਲਾਂ ਹੀ ਘਰੇ ਵਿਆਹੀ ਆਈ ਸੀ, ਕਿਸੇ ਨਾ ਕਿਸੇ ਗੱਲੋਂ ਘਰੇ ਲੜਾਈ ਹੋ ਗਈ, ਫਿਰ ਕਤਲ ਕਰ ਦਿੱਤਾ। ਕਤਲ ਕਰਕੇ ਲਾਸ਼ ਨੂੰ ਬੋਰੀ ਵਿੱਚ ਭਰ ਦਿੱਤਾ ਤੇ ਬਾਅਦ ਵਿੱਚ ਚੱਕਿਆ ਨਹੀਂ ਗਿਆ, ਬੋਰੀ ਚੱਕੀ ਨਹੀਂ ਗਈ, ਫਿਰ ਲਾਸ਼ ਨੂੰ ਉੱਥੇ ਹੀ ਛੱਡ ਕੇ ਖੁਦ ਨੂੰ ਉਹਨੂੰ ਫਰਾਰ ਹੋਣਾ ਪਿਆ। ਇੱਕ ਘਟਨਾ ਸਾਹਮਣੇ ਆ ਰਹੀ ਆ ਕਿ ਇੱਕ ਨੂੰਹ ਛੇ ਮਹੀਨੇ ਪਹਿਲਾਂ ਵਿਆਹੀ ਆਈ ਸੀ ਘਰ, ਤਾਂ ਸੱਸ ਤੇ ਨੂੰਹ ਕਿਰਾਏ ਦੇ ਮਕਾਨ ਵਿੱਚ ਰਹਿੰਦੀਆਂ ਸੀ। ਉਹਦਾ ਪਤੀ ਕੁੜੀ ਦਾ ਕਿਤੇ ਬਾਹਰ ਕੰਮ ਕਰਦਾ ਸੀਗਾ ਕਿਸੇ ਨਿੱਜੀ ਕੰਪਨੀ ਦੇ ਵਿੱਚ। ਤਾਂ ਸੱਸ ਦੀ ਸੱਸ ਦੀ ਤੇ ਨੂੰਹ ਦੀ ਕਿਸੇ ਗੱਲੋਂ ਅਣਬਣ ਹੋ ਗਈ, ਮਾੜੀ ਮੋਟੀ ਛੋਟੀ ਮੋਟੀ ਲੜਾਈ ਘਰਾਂ ਦੇ ਵਿੱਚ ਹੋ ਹੀ ਜਾਂਦੀ ਆ। ਤਾਂ ਨੂੰਹ ਨੇ ਪਹਿਲਾਂ ਤਾਂ ਆਪਦੀ ਸੱਸ ਦਾ ਸਿਰ ਜ਼ੋਰ ਦੀ ਕੰਧ ਦੇ ਵਿੱਚ ਮਾਰਿਆ ਤੇ ਫੇਰ ਚਾਕੂ ਚੁੱਕਿਆ ਤੇ ਚਾਕੂਆਂ ਦੇ ਨਾਲ ਸੱਸ ਤੇ ਹਮਲਾ ਕਰ ਦਿੱਤਾ। ਸੱਸ ਦੀ ਮੌਤ ਹੋ ਗਈ। ਫੇਰ ਉਹਨੇ ਆਪਣੀ ਸੱਸ ਨੂੰ ਹੌਲੀ-ਹੌਲੀ ਕਰਕੇ ਬੋਰੀ ਦੇ ਵਿੱਚ ਪਾਤਾ। ਸੱਸ ਨੂੰ ਬੋਰੀ ਦੇ ਵਿੱਚ ਪਾ ਪਾ ਤਾਂ ਦਿੱਤਾ ਤੇ ਇਹ ਸੋਚਿਆ ਕਿ ਮੈਂ ਇਹਨੂੰ ਚੁੱਕ ਕੇ ਕਿਤੇ ਬਾਹਰ ਸੁੱਟ ਦਿੰਨੀ ਆ, ਪਰ ਸੱਸ ਦੀ ਲਾਸ਼ ਭਾਰੀ ਸੀ, ਚੁੱਕੀ ਨਾ ਗਈ। ਜਦੋਂ ਨਾ ਚੁੱਕੀ ਗਈ ਤੇ ਨੂੰਹ ਨੇ ਉੱਥੇ ਹੀ ਛੱਡਤਾ ਸੱਸ ਦੀ ਲਾਸ਼ ਨੂੰ ਤੇ ਖੁਦ ਜਿਹੜਾ ਕਿਰਾਏ ਦਾ ਮਕਾਨ ਸੀ ਉਹ ਤੋਂ ਫਰਾਰ ਹੋ ਗਈ। ਇਹ ਘਟਨਾ ਮਹਾਰਾਸ਼ਟਰ ਤੋਂ ਸਾਹਮਣੇ ਆਈ ਆ। ਮਹਾਰਾਸ਼ਟਰ ਦਾ ਜਾਲਨਾ ਜਗ੍ਹਾ ਏ ਕੋਈ, ਉੱਥੇ ਕਿਰਾਏ ਦੇ ਮਕਾਨ ਤੇ ਨੂੰਹ ਸੱਸ ਰਹਿੰਦੀਆਂ ਸੀ। ਤਾਂ ਜਦੋਂ ਨੂੰਹ ਬਾਈ ਕੁ ਸਾਲਾਂ ਦੀ ਉਮਰ ਦੀ ਦੱਸੀ ਜਾ ਰਹੀ ਹੈ ਤੇ ਸੱਸ ਜਿਹੜੀ ਪੰਤਾਲੀ ਕੁ ਸਾਲ ਦੀ ਸੀਗੀ। ਜਦੋਂ ਨੂੰਹ ਨੇ ਕਾਂਡ ਕਰਤਾ ਤੇ ਫਿਰ ਜਿੱਥੋਂ ਉਹ ਆਈ ਸੀ ਉਹਦੇ ਪੇਕੇ, ਤਾਂ ਉਹ ਉੱਥੋਂ ਵਾਸਤੇ ਫਰਾਰ ਹੋ ਗਈ, ਜਾ ਕੇ ਟ੍ਰੇਨ ਦੇ ਵਿੱਚ ਬਹਿ ਗਈ ਵੀ ਮੈਂ ਆਪਦੇ ਮਾਪੀ ਚਲੀ ਜਾਂਦੀ ਆ। ਤਾਂ ਜਦੋਂ ਮਕਾਨ ਮਾਲਕ ਨੇ ਜਾ ਕੇ ਦੇਖਿਆ ਉੱਥੇ ਮਕਾਨ ਦੇ ਅੰਦਰ ਕਿ ਇਹ ਕਿਵੇਂ ਦਰਵਾਜ਼ੇ ਦਰਵੂਜ਼ੇ ਖੁੱਲ੍ਹੇ ਛੱਡ ਕੇ ਉਵੇਂ ਹੀ ਚਲੇ ਗਏ, ਤਾਂ ਜਦੋਂ ਦੇਖਿਆ ਉਹਨੇ ਤਾਂ ਉਹਨੂੰ ਫੇਰ ਪਤਾ ਲੱਗਾ ਵੀ ਇੱਕ ਬੋਰੀ ਦੇ ਵਿੱਚ ਜਿਹੜੀ ਸੱਸ ਆ ਉਹਦੀ ਲਾਸ਼ ਪਾਈ ਪਈ ਸੀ ਨੂੰਹ ਨੇ। ਤਾਂ ਫਿਰ ਉਹ ਮਕਾਨ ਮਾਲਕ ਨੇ ਪੁਲਿਸ ਬੁਲਾਈ, ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਸਬ ਇੰਸਪੈਕਟਰ ਰਜਿੰਦਰ ਬਾਗ ਨੇ ਇਹ ਸਾਰੀ ਗੱਲ ਜਿਹੜੀ ਮੀਡੀਆ ਦੇ ਵਿੱਚ ਦੱਸੀ ਕਿ ਭਾਈ ਨੂੰਹ ਨੇ ਜਿਹੜੀ ਛੇ ਮਹੀਨੇ ਪਹਿਲਾਂ ਹੀ ਵਿਆਹ ਕੇ ਆਈ ਸੀ, ਉਹਨੇ ਆਹ ਕਾਂਡ ਕਰ ਦਿੱਤਾ, ਆਪਣੀ ਸੱਸ ਨੂੰ ਮਾਰ ਕੇ ਉਹ ਆਪਣੇ ਪੇਕੇ ਪਿੰਡ ਵਾਸਤੇ ਫਰਾਰ ਹੋ ਗਈ। ਤਾਂ ਜਦੋਂ ਉਹ ਟ੍ਰੇਨ ਦੇ ਵਿੱਚ ਬੈਠੀ, ਉੱਥੋਂ ਜਾ ਕੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਨੇ ਉਹਦੇ ਤੇ ਐਫ ਆਈ ਆਰ ਦਰਜ ਕਰ ਲਈ ਆ ਤੇ ਉਹ ਤੋਂ ਸਾਰੇ ਮਾਮਲੇ ਦੀ ਜਾਣਕਾਰੀ ਲੈ ਰਹੀ ਆ ਕਿ ਆਖਰ ਉਹਨੇ ਇਸ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਕਿਹੜੀ ਕਾਰਨ ਕਰਕੇ ਨੂੰਹ ਸੱਸ ਦਾ ਝਗੜਾ ਹੋਇਆ ਸੀ ਜਿਹਦੇ ਕਰਕੇ ਉਹਨੇ ਆਪਣੀ ਸੱਸ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਪਰ ਗੱਲ ਤਾਂ ਇਹ ਆ ਵੀ ਹੈਰਾਨੀ ਹੁੰਦੀ ਆ, ਹਰ ਰੋਜ਼ ਦੀਆਂ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਡੇ ਸਮਾਜ ਵਿੱਚੋਂ ਸਾਹਮਣੇ ਆਉਂਦੀਆਂ, ਚਾਹੇ ਪੰਜਾਬ ਹੋਵੇ ਤੇ ਚਾਹੇ ਪੂਰੇ ਭਾਰਤ ਦੀ ਗੱਲ ਕਰ ਰਹੀਏ ਕਰ ਲਈਏ, ਹਰ ਰੋਜ਼ ਹੀ ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਸਾਡੇ ਸਾਹਮਣੇ ਆ ਜਾਂਦੀਆਂ, ਜਿੱਥੇ ਕਿਤੇ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਜਾਂਦਾ, ਕਿਤੇ ਪਤੀ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ, ਕਿਤੇ ਸੱਸ ਵੱਲੋਂ ਨੂੰਹ ਦਾ ਕਤਲ ਕਰ ਦਿੱਤਾ ਜਾਂਦਾ ਤੇ ਕਿਤੇ ਨੂੰਹ ਵੱਲੋਂ ਸੱਸ ਦਾ ਕਤਲ ਕਰ ਦਿੱਤਾ ਜਾਂਦਾ। ਸਾਡੇ ਪੰਜਾਬ ਵਿੱਚ ਹੀ ਪਿਛਲੇ ਦਿਨੀਂ ਘਟਨਾ ਵਾਪਰੀ ਆ, ਹਲੇ ਸੱਜ ਵਿਆਹੀ ਨੂੰਹ, ਥੋੜ੍ਹਾ ਟਾਈਮ ਹੀ ਹੋਇਆ ਸੀ, ਉਹਦਾ ਕਤਲ ਕਰ ਦਿੱਤਾ ਗਿਆ ਸਹੁਰਿਆਂ ਵੱਲੋਂ। ਤੇ ਇੱਕ ਘਟਨਾ ਹੋਰ ਸਾਹਮਣੇ ਆਈ ਆ ਜਿੱਥੇ ਕਿਹਾ ਜਾ ਰਿਹਾ ਕੁੜੀ ਦੇ ਮਾਪੇ ਦੋਸ਼ ਲਾ ਰਹੇ ਨੇ ਸੱਸ ਦੇ ਉੱਪਰ ਕਿ ਇਹਨੇ ਸਾਡੀ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਪੰਜਾਬ ਦੀ ਹੀ ਘਟਨਾ ਹੈ ਕਿ ਉਹਨੇ ਸੱਸ ਨੇ ਪੂਜਾ ਦੇ ਬਹਾਨੇ ਕੁੜੀ ਨੂੰ ਕਿਹਾ ਕਿ ਤੂੰ ਕੋਈ ਸਮੱਗਰੀ ਨਹਿਰ ਦੇ ਵਿੱਚ ਪਾ। ਜਦੋਂ ਉਹ ਨਹਿਰ ਦੇ ਵਿੱਚ ਕੋਈ ਸਮੱਗਰੀ ਪਾਉਣ ਲੱਗੀ ਤਾਂ ਸੱਸ ਨੇ ਪਿੱਛੋਂ ਧੱਕਾ ਦੇ ਦਿੱਤਾ। ਇਹ ਸਾਰੇ ਦੋਸ਼ ਜਿਹੜੇ ਮਾਪੇ ਆ ਉਹ ਸੱਸ ਦੇ ਉੱਪਰ ਲਗਾ ਰਹੇ ਆ, ਤਾਂ ਉੱਥੇ ਵੀ ਕੁੜੀ ਦੀ ਮੌਤ ਹੋ ਗਈ। ਅਜਿਹੀਆਂ ਕਿੰਨੀਆਂ ਘਟਨਾਵਾਂ ਨੇ ਹਰ ਰੋਜ਼ ਸਾਡੇ ਸਮਾਜ ਦੇ ਅੰਦਰੋਂ ਆਉਂਦੀਆਂ, ਹੈਰਾਨੀ ਹੁੰਦੀ ਆ। ਪਹਿਲਾਂ ਤਾਂ ਕੋਈ ਸਾਲ ਦੋ ਸਾਲ ਬਾਅਦ, ਤਿੰਨਾਂ ਸਾਲਾਂ ਬਾਅਦ ਜਾ ਕੇ ਮਾੜਾ ਮੋਟਾ ਘਰਾਂ ਦੇ ਅੰਦਰ ਲੜਾਈ ਝਗੜਾ ਹੁੰਦਾ ਸੀ। ਹੁਣ ਤਾਂ ਕਿਸੇ ਦੇ ਵਿਆਹ ਨੂੰ ਮਹੀਨਾ ਹੋਇਆ, ਕਿਸੇ ਦੇ ਨੂੰ ਪੰਦਰਾਂ ਦਿਨ, ਕਿਸੇ ਦੇ ਨੂੰ ਦੋ ਦਿਨ ਤੇ ਕਿਸੇ ਦੇ ਨੂੰ ਚਾਰ ਦਿਨ, ਬਸ ਆਹੀ ਘਟਨਾਵਾਂ ਹਰ ਰੋਜ਼ ਸਾਡੇ ਸਮਾਜ ਦੇ ਅੰਦਰੋਂ ਸਾਹਮਣੇ ਆ ਰਹੀਆਂ ਨੇ। ਬੇਹੱਦ ਗੰਭੀਰ ਇਹ ਚਿੰਤਾਜਨਕ ਸਥਿਤੀ ਬਣਦੀ ਜਾ ਰਹੀ ਆ ਸਾਡੇ ਸਮਾਜ ਦੀ।